ਆਸਾ ਮਹੱਲਾ ਪਹਿਲਾ ਗੁੜ ਕਰ ਗਿਆਨ ਧਿਆਨ ਕਰ ਤਾਵੇ ਕਰ ਕਰਨੀ ਕਸ ਪਾਈਐ ਪਾਠੀ ਭਵਨ ਪ੍ਰੇਮ ਕਾ ਪੋਚਾ ਇਤਰਾਸ ਅਮਿਉ ਚਵਾਈਐ ਬਾਬਾ ਮਨ ਮਤਵਾਰੂ ਨਾਮ ਰਸ ਪੀਵੇ ਸਹਿਜ ਰੰਗ ਰਚ ਰਹਿਆ ਐਨਸ ਬਣੀ ਪ੍ਰੇਮ ਲਿਵ ਲਾਗੀ ਸ਼ਬਦ ਅਨਾਹਦ ਗਹਿਆ ਰਹਾਉ ਪੂਰਾ ਸਾਚ ਪਿਆਲਾ ਸਹਜੇ ਤਿਸਹਿ ਪੀ ਆਏ ਜਾਕੋ ਨਦਰ ਕਰੀ ਅੰਮ੍ਰਿਤ ਕਾ ਵਾਪਾਰੀ ਹੋਵੇ ਕਿਆ ਮਦ ਛੂਛੈ ਭਾਉ ਧਰੇ ਗੁਰ ਕੀ ਸਾਖੀ ਅੰਮ੍ਰਿਤ ਬਾਣੀ ਪੀਵਤ ਹੀ ਪਰਮਾਨ ਭਇਆ ਦਰਦਰਸ਼ਨ ਕਾ ਪ੍ਰੀਤਮ ਹੋਵੇ ਮੁਕਤ ਬੈਕੁੰਠੈ ਕਰੈ ਕਿਆ ਸਿਫਤਿ ਰਤਾ ਸਦ ਬੈਰਾਗੀ ਜੂਐ ਜਨਮ ਨਾ ਹਾਰੈ ਕਹੋ ਨਾਨਕ ਸੁਣ ਭਰ ਤਰ ਜੋਗੀ ਖੀਵਾ ਅੰਮ੍ਰਿਤ ਧਾਰੈ ਆਸਾ ਮਹੱਲਾ ਪਹਿਲਾ ਖੁਰਾ ਆਸਾਨ ਖਸਮਾ ਨਾ ਕੀਆ ਹਿੰਦੂ ਸਤਾਨ ਡਰਾਇਆ ਆਪੈ ਦੋਸ਼ ਨਾ ਦੇਈ ਕਰਤਾ ਜਮ ਕਰ ਮੁਗਲ ਚੜਾਇਆ ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ ਕਰਤਾ ਤੂੰ ਸਭਨਾ ਕਾ ਸੋਈ ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ ਰਹਾ ਸਕਤਾ ਸਿੰਘ ਮਾਰੇ ਪੈ ਵਗੈ ਖਸਮੈ ਸਾਪ ਰਸਾਈ ਰਤਨ ਵਗਾਰ ਵਗੋਏ ਕੁੱਤੀ ਮੋਇਆ ਸਾਰ ਨਾ ਕਾਈ ਆਪੇ ਜੋੜ ਵਿਛੋੜੇ ਆਪੇ ਵੇਖ ਤੇਰੀ ਵਡਿਆਈ ਜੇ ਕੋ ਨਾ ਉਤਰਾਏ ਵੱਡਾ ਸਾਧ ਕਰੇ ਮਨ ਭਾਣੀ ਖਸਮੈ ਨਗਰੀ ਕੀੜਾ ਆਵੈ ਜੀਤੇ ਚੁਗੈ ਦਾਣੀ ਮਰ ਮਰ ਜੀਵੈ ਤਾਂ ਕਿਛ ਪਾਏ ਨਾਨਕ ਨਾਮ ਵਖਾਣੇ ਰਾਗ ਆਸਾ ਕਰ ਦੂਜਾ ਮਹੱਲਾ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਹਰ ਦਰਸ਼ਨ ਪਾਵੇ ਵਡਭਾਗ ਗੁਰ ਕੈ ਸ਼ਬਦ ਸੱਚੈ ਬੈਰਾਗ ਖਟ ਦਰਸ਼ਨ ਵਰਤੈ ਵਰਤਾਰਾ ਗੁਰ ਕਾ ਦਰਸ਼ਨ ਅਗਮ ਅਪਾਰਾ ਗੁਰ ਕੈ ਦਰਸ਼ਨ ਮੁਕਤ ਗਤ ਹੋਏ ਸਾਚ ਆਪ ਵਸੈ ਮਨ ਸੋਏ ਰਹਾਉ ਗੁਰ ਦਰਸ਼ਨ ਉਧਰੈ ਸੰਸਾਰਾ ਜੇ ਕੋ ਲਾਏ ਭਾਉ ਪਿਆਰਾ ਭਾਉ ਪਿਆਰਾ ਲਾਏ ਵਿਰਲਾ ਕੋਏ ਗੁਰ ਕੈ ਦਰਸ਼ਨ ਸਦਾ ਸੁਖ ਹੋਏ ਗੁਰ ਕੈ ਦਰਸ਼ਨ ਮੋਖ ਦਵਾਰ ਸਤ ਗੁਰ ਸੇਵੈ ਪਰਵਾਰ ਸਾਧਾਰ ਨੁ ਗੁਰੇ ਕੋ ਗਤ ਕਾਈ ਨਾਹੀ ਅਵ ਗੁਣ ਮੁਠੇ ਚੋਟਾਂ ਖਾਹੀ ਗੁਰ ਕੈ ਸ਼ਬਦ ਸੁਖ ਸ਼ਾਂਤ ਸਰੀਰ ਗੁਰਮਕਤਾ ਕੋ ਲੱਗੈ ਨਾ ਪੀਰ ਜਮ ਕਾਲ ਤਿਸ ਨੇੜ ਨਾ ਆਵੇ ਨਾਨਕ ਗੁਰਮੁਖ ਸਾਚ ਸੁਮਾਵੇ ਹਾਸਾ ਮਹੱਲਾ ਤੀਜਾ ਸ਼ਬਦ ਮੁਆ ਵਿੱਚੋ ਆਪ ਗੁਆਈ ਸਤਗੁਰ ਸੇਵੇ ਤਿਲ ਨਾ ਤਮਾਏ ਨਿਰਭਉ ਦਾਤਾ ਸਦਾ ਮਨ ਹੋਏ ਸੱਚੀ ਬਾਣੀ ਪਾਏ ਭਾਗ ਕੋਏ ਗੁਣ ਸੰਗ ਰਹੋ ਵਿੱਚੋਂ ਔਗਣ ਜਾਹੇ ਪੂਰੇ ਗੁਰ ਕੈ ਸ਼ਬਦ ਸੁਮਾਹੇ ਰਹਾਉ ਗੁਣਾ ਕਾ ਗਾਹਕ ਹੋਐ ਸੋ ਗੁਣ ਜਾਣੈ ਅੰਮ੍ਰਿਤ ਸ਼ਬਦ ਨਾਮ ਵਖਾਣੈ ਸਾਚੀ ਬਾਣੀ ਸੂਚਾ ਹੋਏ ਗੁਣ ਤੇ ਨਾਮ ਪ੍ਰਾਪਤ ਹੋਏ ਗੁਣ ਅਮੋਲਕ ਪਾਏ ਨਾ ਜਾਹੇ ਮਨ ਨਿਰਮਲ ਸਾਚੈ ਸ਼ਬਦ ਸਮਾਹੇ ਸੇਵੜ ਭਾਗੀ ਜਿਨ ਨਾਮ ਧਿਆਇਆ ਸਦਾ ਗੁਣ ਦਾਤਾ ਮਨ ਵਸਾਇਆ ਜੋ ਗੁਣ ਸੰਗ ਰਹਿ ਤਿਨ ਬਲੇ ਹਾਰੈ ਜਾਉ ਦਰ ਸਾਚੈ ਸਾਚੇ ਗੁਣ ਗਾਉ ਆਪੇ ਦੇਵੈ ਸਹਿਜ ਸੁਭਾਏ ਨਾਨਕ ਕੀਮਤ ਕਹਿਣ ਨਾ ਜਾਏ ਆਸਾ ਮਹੱਲਾ ਤੀਜਾ ਸਤਿਗੁਰੇ ਵਿੱਚ ਵੱਡੀ ਵਡਿਆਈ ਸ਼੍ਰੀ ਵਚੁੰਨੇ ਮੇਲ ਮਲਾਈ ਆਪੇ ਮੇਲੇ ਮੇਲ ਮਲਾਈ ਆਪਣੀ ਕੀਮਤ ਆਪੇ ਪਾਏ ਹਰ ਕੀ ਕੀਮਤ ਕਿਨ ਬਿਦ ਹੋਏ ਹਰ ਅપરੰ ਪਰ ਅਗਮ ਅਗੋਚਰ ਗੁਰ ਕੈ ਸਬਦ ਮਿਲੈ ਜਨ ਕੋਇ ਰਹਾਉ ਗੁਰਮੁਖ ਕੀਮਤ ਜਾਣੇ ਕੋਇ ਵਿਰਲੇ ਕਰਮ ਪ੍ਰਾਪਤ ਹੋਏ ਉੱਚੀ ਬਾਣੀ ਉਚਾ ਹੋਏ ਗੁਰਮੁਖ ਸ਼ਬਦ ਵਖਾਣੇ ਕੋਇ ਵਿਣ ਨਾਵੇ ਦੁੱਖ ਦਰਦ ਸਰੀਰ ਸਤਗੁਰ ਭੇਟੇ ਤਾ ਉਤਰੈ ਪੀਰ ਬਿਨ ਗੁਰ ਭੇਟੇ ਦੁੱਖ ਕਮਾਏ ਮਨ ਮੁਖ ਬਹੁਤੀ ਮਿਲੇ ਸਜਾਏ ਹਰ ਕਾ ਨਾਮ ਮੀਠਾ ਅਤਿ ਰਸ ਹੋਏ ਪੀਵਤ ਰਹੇ ਪੀ ਆਏ ਸੋਈ ਗੁਰ ਕਿਰਪਾ ਤੇ ਹਰ ਰਸ ਪਾਏ ਨਾਨਕ ਨਾਮ ਰਤੇ ਗਤ ਪਾਏ ਆਸਾ ਮਹੱਲਾ ਤੀਜਾ ਮੇਰਾ ਪ੍ਰਭ ਸਾਚਾ ਗਹਿਰ ਗੰਭੀਰ ਸੇਵਤ ਹੀ ਸੁਖ ਸ਼ਾਂਤ ਸਰੀਰ ਸ਼ਬਦ ਧਰੇ ਜਨ ਸਹਿਜ ਸੁਭਾਏ ਤਿਨ ਕੈ ਹਮ ਸਦ ਲਾਗਹਿ ਪਾਏ ਜੋ ਮਨ ਰਾਤੇ ਹਰ ਰੰਗ ਲਾਏ ਕਿਨ ਕਾ ਜਨਮ ਮਰਨ ਦੁਖ ਲਾਥਾ ਤੇ ਹਰ ਦਰਗਹਾ ਮਿਲੇ ਸੁਭਾਏ ਰਹਾਉ ਸ਼ਬਦ ਚਾਖੇ ਸਾਚਾ ਸਾਧ ਪਾਈ ਹਰ ਘਰ ਨਾਮ ਮਨ ਵਸਾਏ ਹਰ ਪ੍ਰਭ ਸਦਾ ਰਹਾ ਪ੍ਰਭੂਰ ਆਪੇ ਨੇੜੈ ਆਪੇ ਦੂਰ ਆਖਣ ਆਖੇ ਬਕੈ ਸਭ ਕੋਈ ਆਪੇ ਬਖਸ਼ ਮਲਾਈ ਸੋਏ ਕਹਿਣ ਕਤਨ ਨਾ ਪਾਇਆ ਜਾਏ ਗੁਰ ਪ੍ਰਸਾਦਿ ਵਸੈ ਮਨ ਆਇ ਗੁਰਮੁਖ ਵਿਚਹੁ ਆਪ ਗਵਾਇ ਹਰ ਰੰਗ ਰਾਤੀ ਮੋਹ ਚਕਾਇ ਅਤ ਨਿਰਮਲ ਗੁਰ ਸ਼ਬਦ ਵਿਚਾਰ ਨਾਨਕ ਨਾਮ ਸਵਾਰ ਨਿਹਾਰ ਹਾਸਾ ਮਹੱਲਾ ਤੀਜਾ ਦੂਜੈ ਭਾਏ ਲਗੇ ਦੁਖ ਪਾਇਆ ਬਿਨ ਸ਼ਬਦੈ ਬਿਰਤਾ ਜਨਮ ਗਵਾਇਆ ਸਤ ਗੁਰ ਸੇਵੈ ਸੋਜੀ ਹੋਇ ਦੂਜੇ ਭਾਏ ਨਾ ਲਾਗੇ ਕੋਏ ਮੂਲ ਲਾਗੇ ਸੇ ਜਨ ਪਰਵਾਣ ਅਨੰਦਿਨ ਰਾਮ ਨਾਮ ਜਪੇ ਹਿਰਦੈ ਗੁਰ ਸ਼ਬਦੀ ਹਰ ਏਕੋ ਝਾਨ ਰਹਾਉ ਦਾਲੀ ਲਾਗੇ ਨੇ ਫਲ ਜਾਏ ਅੰਦੀ ਕੰਮੀ ਅੰਧ ਸਜਾਏ ਮਨ ਮੁਖ ਅੰਧਾ ਠੌਰ ਨਾ ਪਾਏ ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹੀਂ ਪਚਾਈ ਗੁਰ ਕੀ ਸੇਵਾ ਸਦਾ ਸੁਖ ਪਾਏ ਸੰਤ ਸੰਗਤ ਮਿਲ ਹਰ ਗੁਣ ਗਾਏ ਨਾਮੇ ਨਾਮ ਕਰੇ ਵਿਚਾਰ ਆਪ ਤਰਹਿ ਕੁੱਲ ਉਧਰਨ ਹਾਰ ਗੁਰ ਕੀ ਬਾਣੀ ਨਾਮ ਵਜਾਏ ਨਾਨਕ ਮਹਿਲ ਸ਼ਬਦ ਘਰ ਪਾਏ ਗੁਰਮਤ ਸਤ ਸਰ ਹਰ ਜਲ ਨਹਾਇਆ ਦੁਰਮਤ ਮੈਲ ਸਭ ਦੁਰਤ ਗਵਾਇਆ ਆਸਾ ਮਹੱਲਾ ਤੀਜਾ ਮਨ ਮੁਕਮਰ ਹੈ ਮਰ ਮਰਨ ਵਿਗਾੜ ਹੈ ਦੂਜੈ ਭਾਇ ਆਤਮ ਸੰਘਾਰ ਹੈ ਮੇਰਾ ਮੇਰਾ ਕਰ ਕਰ ਵਗੂਤਾ ਆਤਮ ਨਾ ਚੀਨੈ ਪਰ ਮੈਂ ਵਿੱਚ ਸੂਤਾ ਮਰ ਮੁਇਆ ਸ਼ਬਦੇ ਮਰ ਜਾਏ ਉਸਤਤ ਨਿੰਦਾ ਗੁਰ ਸਮਝੜਾਈ ਇਸ ਜੁਗ ਮਹਿ ਲਾਹਾ ਹਰ ਜਪ ਲੈ ਜਾਏ ਰਹਾਉ ਨਾਮ ਮਹਿ ਹੂਣ ਗਰਭ ਗਲ ਜਾਏ ਬਿਰਥਾ ਜਨਮ ਦੂਜੈ ਲੋਭਾਈ ਨਾਮੇ ਹੋਣੀ ਦੁਖ ਜਲੇ ਸਬਾਈ ਸਤਿਗੁਰ ਪੂਰੈ ਬੂਝ ਬੁਝਾਈ ਮਨ ਚੰਚਲ ਬਹੁ ਚੋਟਾਂ ਖਾਏ ਇਥੋਂ ਛੁੜਕਿਆ ਖੌਰ ਨਾ ਪਾਏ ਗਰਬ ਜੋਨ ਵਿਸਟਾ ਕਾ ਵਾਸ ਤਿਤ ਘਰ ਮਨ ਮੁਖ ਕਰੇ ਨਿਵਾਸ ਆਪਣੇ ਸਤਿਗੁਰ ਕੋ ਸਦਾ ਬਲ ਜਾਈ ਗੁਰਮੁਖ ਜੋਤੀ ਜੋਤ ਮਲਾਈ ਨਿਰਮਲ ਬਾਣੀ ਨਿਜ ਘਰ ਵਾਸਾ ਨਾਨਕ ਹਉ ਮੈਂ ਮਾਰੀ ਸਦਾ ਉਦਾਸਾ ਆਸਾ ਮਹੱਲਾ ਤੀਜਾ ਲਾਲੈ ਆਪਣੀ ਜਾਤ ਗੁਆਈ ਤਨ ਮਨ ਅਰਪੇ ਸਤਿਗੁਰ ਸਰਨਾਈ ਹਿਰਦੈ ਨਾਮ ਵੱਡੀ ਵਡਿਆਈ ਸਦਾ ਪ੍ਰੀਤਮ ਪ੍ਰਭ ਹੋਏ ਸਖਾਈ ਸੋ ਲਾਲਾ ਜੀਵਤ ਮਰੈ ਸੋਗ ਹਰਖ ਦੋਏ ਸਮ ਕਰ ਜਾਣੈ ਗੁਰ ਪ੍ਰਸਾਦੀ ਸ਼ਬਦ ਉਧਰੈ ਰਹਾਉ ਕਰਣੀਕਾਰ ਤੁਰੋ ਫਰਮਾਈ ਬਿਨ ਸ਼ਬਦੈ ਕੋ ਥਾਏ ਨਾ ਪਾਈ ਕਰਣੀ ਕੀਰਤ ਨਾਮ ਵਸਾਈ ਆਪੇ ਦੇਵੈ ਢਿਲ ਨਾ ਪਾਈ ਮਨਮੁਖ ਭਰਮ ਭੁੱਲੇ ਸੰਸਾਰ ਬਿਨ ਰਾਸੀ ਕੂੜਾ ਕਰੇ ਵਾਪਾਰ ਬਿਨ ਰਾਸੀ ਵਖਰ ਪੱਲੇ ਨਾ ਪਾਈ ਮਨਮੁਖ ਭੁੱਲਾ ਜਨਮ ਗਵਾਏ ਸਤਗੁਰ ਸੇਵੇ ਸੋ ਲਾਲਾ ਹੋਏ ਉਤਮ ਜਾਤੀ ਉਤਮ ਸੋਏ ਗੁਰ ਪੌੜੀ ਸਬਦੋਂ ਊਚਾ ਹੋਏ ਨਾਨਕ ਨਾਮ ਵਡਾਈ ਹੋਏ ਆਸਾ ਮਹੱਲਾ ਤੀਜਾ